ਪਰ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਇਹਨੂੰ ਹਰਾਉਣ ਵਾਲਾ ਹੈ ਹੀ ਨਹੀਂ ਕੋਈ, ਇਹ ਰੋਹਤਕ ਵਾਲਾ ਰੋਜ਼ ਹੀ ਜਿੱਤਣ ਆਉਂਦਾ। ਅੱਜ ਫੇਰ ਮਿੱਤਰੋ ਬੱਛੋਆਣੇ 'ਚ ਮੈਚ ਹੋਏ ਆ, ਅੱਜ ਫਿਰ ਪਹਿਲੇ ਨੰਬਰ ਤੇ ਉਹਨਾਂ ਦੀ ਟੀਮ। ਅੱਜ ਦਿਉਰੇ 'ਚ ਖੇਡਦਾ ਸੀ ਸ਼ੀਲੂ, ਵੱਡੀ ਟੀਮ ਨਾਲ ਅਮਨ ਦਿਉਰਾ ਤੇ ਰਵੀ ਦਿਉਰਾ ਨਾਲ ਮਿੱਤਰੋ ਤਗੜੀ ਟੀਮ ਸੀਗੀ। ਇਹਨਾਂ ਦੇ ਨੇੜੇ ਤੇੜੇ ਹੀ ਨਹੀਂ ਕੋਈ ਟੀਮ ਮਿੱਤਰੋ ਇਹਨਾਂ ਨੇ ਲੱਗਣ ਦਿੱਤੀ। ਹਰ ਇੱਕ ਟੀਮ ਨੂੰ ਆਏ ਨਹੀਂ ਵੀ ਕੋਈ ਇਹਨਾਂ ਦੇ ਟੀਮ ਬਰਾਬਰ ਟਾਈਮ ਜਾਂ ਦੇਗੀ ਹੋਵੇ, ਇਕੱਲੇ ਹੀ ਜੋ ਹੈ ਧਾਣ ਧਾਣੀ ਕਰਾਈ ਆਏ ਆ। ਸੋ ਇੱਕ ਗੱਲ ਮੰਨਣੀ ਪੈਣੀ ਆ ਵੀ ਮੁੰਡੇ ਸ਼ੀਲੂ ਦੇ ਨੇੜੇ ਤੇੜੇ ਵੀ ਅੱਜ ਦੇ ਟਾਈਮ ਬੇਸ਼ੱਕ ਕੋਈ ਕਹੀ ਜਾਵੇ ਜੋ ਹੈ ਇਹ ਤਗੜਾ ਮਿੱਤਰੋ, ਇਹ ਹੈਗਾ ਹੀ ਤਗੜਾ। ਇਹ ਇਹਦੇ ਜੱਫੇ ਇਹਦੇ ਨਿਰਾਲਾ ਹੀ ਆ ਇਹਦਾ ਖੇਡਣ ਦਾ ਅੰਦਾਜ਼ ਸ਼ੀਲੂ ਦਾ। ਅੱਜ ਫਿਰ ਪਹਿਲੇ ਤੇ ਦਿਉਰਾ ਜਿਹ 'ਚ ਸ਼ੀਲੂ ਖੇਡੇ ਉਹ ਟੀਮ ਪਹਿਲੇ ਤੇ ਨਾ ਆਵੇ, ਇਹ ਹੋ ਹੀ ਨਹੀਂ ਸਕਦਾ ਮਿੱਤਰੋ। ਪਹਿਲੇ ਤੇ ਦਿਉਰਾ ਆਈ ਆ, ਦੂਜੇ ਤੇ ਜੋ ਹੈ ਸੋਨੀ ਫੱਕਰ ਝੰਡਾ ਬੱਛੋਆਣੇ ਦੀ ਟੀਮ 'ਚ ਖੇਡ ਰਿਹਾ ਸੀ ਉਹਨੇ ਸੈਮੀ ਮਿੱਤਰੋ, ਉਹ ਮੁੰਡੇ ਨੇ ਵੀ ਜੋ ਹੈ ਮੇਲਾ ਲੁੱਟਿਆ, ਜੱਗੂ ਹੁਣਿਆਂ ਨੂੰ ਹਰਾਇਆ, ਵੱਡੀ ਟੀਮ ਸੀ ਉਹਨਾਂ ਦੀ। ਸੋ ਉਹਨੂੰ ਹਰਾਉਣਾ ਸੌਖੀ ਗੱਲ ਨਹੀਂ ਗੀ। ਸੋ ਉਹਨਾਂ ਦੀ ਟੀਮ ਹਰਾਈ ਆ ਮਿੱਤਰੋ। ਸੋ ਸਿਰਾ ਉਹਨਾਂ ਨੇ ਵੀ ਕੀਤਾ, ਪਰ ਪਹਿਲੇ ਤੇ ਦਿਉਰਾ, ਦੂਜੇ ਤੇ ਜੋ ਹੈ ਬੱਛੋਆਣੇ ਦੀ ਟੀਮ ਆ। ਬੈਸਟਾਂ ਨੂੰ ਸੀਗੇ ਮੋਟਰਸਾਈਕਲ, ਉਹ ਕੌਣ ਜਿੱਤ ਕੇ ਲੈ ਕੇ ਗਏ ਆ? ਰਵੀ ਦਿਉਰਾ ਤੇ ਅਮਨ ਦਿਉਰਾ ਦੋਨੇ ਜੋ ਹੈ ਮੋਟਰਸਾਈਕਲਾਂ ਦੇ ਜੇਤੂ ਬਣੇ। ਸੋ ਮੁੰਡਿਆਂ ਨੂੰ ਮੁਬਾਰਕਾਂ ਵੀ ਦਿੰਨੇ ਆ, ਇਦਾਂ ਹੀ ਧੰਨ ਧੰਨ ਕਰਾਈ ਚੱਲਣ, ਇਦਾਂ ਹੀ ਜੋ ਹੈ ਸਿਰਾ ਲਾਈ ਚੱਲਣ। ਸੋ ਇਹ ਤੁਹਾਨੂੰ ਵੱਡੀ ਜਾਣਕਾਰੀ ਦੇਣੀ ਸੀਗੀ ਮੈਂ ਵੱਡੀ ਵੀਡੀਓ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿੰਨਾ ਵੀ ਕੱਲ ਨੂੰ ਵੀ ਜੋ ਹੈ ਸ਼ੀਲੂ ਨੇ ਖੇਡਣਾ, ਪੰਜਾਬ 'ਚ ਹੀ ਖੇਡਣਾ ਉਹਨੇ, ਫਿਰ ਧੰਨ ਫਿਰ ਮਿੱਤਰੋ ਕੱਲ ਸਿਰਾ ਲਾਉਣੀ ਆ। ਸੋ ਉਹ ਕੱਲ ਵਾਲੀ ਵੀਡੀਓ 'ਚ ਆਪਾਂ ਕਲੀਅਰ ਕਰਾਂਗੇ ਵੀ ਕਿਹੜੀਆਂ ਕਿਹੜੀਆਂ ਟੀਮਾਂ ਕੌਣ ਕੌਣ ਖੇਡੂਗਾ। ਧੰਨਵਾਦ।